ਹੈਲੋ ਦੋਸਤੋ, Rochak Punjabi kahaniya ਤੇ ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਕਰਦੇ ਹਾਂ ਕਹਾਣੀ ਨੂੰ ਸ਼ੁਰੂ। ਮੇਰਾ ਨਾਮ ਨੀਰੂ ਆ। ਅਸੀਂ ਦੋ ਭੈਣ ਭਰਾ ਸੀ। ਮੇਰਾ ਭਰਾ ਮੇਰੇ ਤੋਂ ਪੰਜ ਸਾਲ ਵੱਡਾ ਸੀ ਤੇ ਉਸ ਦਾ ਵਿਆਹ ਮੇਰੇ ਤੋਂ ਪਹਿਲਾਂ ਹੋ ਚੁੱਕਿਆ ਸੀ। ਮੇਰੀ ਭਾਬੀ ਬੜੀ ਚੰਗੀ ਸੀ। ਅਸੀਂ ਦੋਨੋਂ ਨਣਦ ਭਰਜਾਈਆਂ ਸਹੇਲੀਆਂ ਵਾਂਗ ਹੀ ਰਹਿੰਦੀਆਂ ਸੀ। ਮੇਰੀ ਆਪਣੀ ਭਾਬੀ ਨਾਲ ਬਹੁਤ ਬਣਦੀ ਸੀ ਤੇ ਆਪਣੀ ਭਾਬੀ ਦੇ ਹਾਰ ਸ਼ਿੰਗਾਰ ਲਗਾਉਣ ਦਾ ਮੈਨੂੰ ਬੜਾ ਹੀ ਚਾਅ ਜਿਹਾ ਰਹਿੰਦਾ ਸੀ। ਮੈਂ ਉਸ ਨੂੰ ਹਰ ਰੋਜ਼ ਵਧੀਆ ਵਧੀਆ ਤਿਆਰ ਕਰਦੀ ਹੁੰਦੀ ਸੀ ਤੇ ਮੈਂ ਉਸ ਨੂੰ ਇਹ ਵੀ ਕਹਿ ਦਿੰਦੀ ਹੁੰਦੀ ਸੀ ਕਿ ਭਾਬੀ, ਜਦੋਂ ਮੇਰਾ ਵਿਆਹ ਹੋ ਗਿਆ, ਮੇਰੀ ਨਣਦ ਵੀ ਮੈਨੂੰ ਇਸੇ ਤਰ੍ਹਾਂ ਹੀ ਤਿਆਰ ਕਰਿਆ ਕਰੇਗੀ। ਤਾਂ ਭਾਬੀ ਹੱਸ ਕੇ ਮੰਮੀ ਨੂੰ ਕਹਿ ਦਿੰਦੀ ਸੀ, ਮੰਮੀ, ਜਦੋਂ ਨੀਰੂ ਦਾ ਵਿਆਹ ਕੀਤਾ ਤਾਂ ਇਹਨੂੰ ਨਣਦ ਜ਼ਰੂਰ ਲੱਭ ਕੇ ਦੇਣੀ ਆ, ਕਿਉਂਕਿ ਇਸ ਨੂੰ ਨਣਦ ਕੋਲੋਂ ਤਿਆਰ ਹੋਣ ਦਾ ਬੜਾ ਹੀ ਸ਼ੌਂਕ ਆ। ਮੰਮੀ ਹੱਸ ਪੈਂਦੀ। ਪਤਾ ਹੀ ਨਾ ਲੱਗਾ ਕਦੋਂ ਮੇਰੇ ਭਰਾ ਦੇ ਵਿਆਹ ਨੂੰ ਚਾਰ ਸਾਲ ਹੋ ਗਏ ਤੇ ਮੇਰੇ ਭਰਾ ਦੇ ਘਰ ਇੱਕ ਸੋਹਣੇ ਜਿਹੇ ਪੁੱਤਰ ਨੇ ਜਨਮ ਲਿਆ। ਅਸੀਂ ਸਾਰੇ ਆਪਣੇ ਘਰ ਵਿੱਚ ਬਹੁਤ ਖੁਸ਼ ਸੀ। ਤਾਂ ਪਾਪਾ ਕਹਿਣ ਲੱਗੇ ਕਿ ਹੁਣ ਆਪਾਂ ਨੀਰੂ ਲਈ ਵੀ ਰਿਸ਼ਤਾ ਦੇਖਦੇ ਹਾਂ। ਪਾਪਾ ਨੇ ਮੇਰੇ ਲਈ ਰਿਸ਼ਤੇ ਦੇਖਣੇ ਸ਼ੁਰੂ ਕਰ ਦਿੱਤੇ ਤਾਂ ਇੱਕ ਰਿਸ਼ਤੇ ਦੀ ਦੱਸ ਪਈ। ਰਿਸ਼ਤੇ ਦੀ ਦੱਸ ਮੇਰੀ ਮਾਸੀ ਨੇ ਪਾਈ ਸੀ। ਮੁੰਡਾ ਪੁਲਿਸ ਵਿੱਚ ਲੱਗਿਆ ਹੋਇਆ ਸੀ। ਸਾਢੇ ਛੇ ਕਿੱਲੇ ਜ਼ਮੀਨ ਦੇ ਸੀ। ਬਹੁਤ ਸੋਹਣਾ ਸੀ, ਘਰ-ਬਾਰ ਬਣਾਇਆ ਹੋਇਆ ਸੀ ਤੇ ਮੁੰਡਾ ਆਪਣੇ ਮਾਂ-ਬਾਪ ਦਾ ਇਕਲੌਤਾ ਪੁੱਤ ਸੀ। ਡੈਡੀ ਨੂੰ ਸਭ ਕੁਝ ਵਧੀਆ ਲੱਗਿਆ ਤੇ ਡੈਡੀ ਨੇ ਰਿਸ਼ਤੇ ਲਈ ਹਾਂ ਕਰ ਦਿੱਤੀ। ਪਰ ਭਾਬੀ ਨੇ ਦੱਸਿਆ ਕਿ ਤੇਰੀ ਨਣਦ ਵਾਲਾ ਚਾਅ ਤਾਂ ਅਧੂਰਾ ਹੀ ਰਹਿ ਗਿਆ, ਮੁੰਡੇ ਦੇ ਕੋਈ ਭੈਣ ਨਹੀਂ ਆ। ਮੈਨੂੰ ਸੁਣ ਕੇ ਸੱਚੀ ਬੜਾ ਦੁੱਖ ਜਿਹਾ ਲੱਗਿਆ। ਮੈਂ ਕਿਹਾ, ਡੈਡੀ, ਇੱਥੇ ਰਿਸ਼ਤਾ ਨਾ ਕਰੋ, ਮੈਂ ਉੱਥੇ ਵਿਆਹ ਕਰਵਾਉਣਾ ਚਾਹੁੰਦੀ ਹਾਂ ਜਿੱਥੇ ਮੁੰਡੇ ਦੀ ਭੈਣ ਹੋਵੇ, ਕਿਉਂਕਿ ਮੈਨੂੰ ਨਣਦ ਭਾਬੀ ਦਾ ਰਿਸ਼ਤਾ ਬਹੁਤ ਹੀ ਪਿਆਰਾ ਲੱਗਦਾ। ਤਾਂ ਡੈਡੀ ਹੱਸ ਕੇ ਕਹਿਣ ਲੱਗੇ, ਤੂੰ ਫਿਕਰ ਨਾ ਕਰ, ਮੁੰਡੇ ਦੇ ਤਾਏ ਦੇ ਦੋ ਕੁੜੀਆਂ ਹੈਗੀਆਂ, ਇਹਨਾਂ ਦਾ ਕੋਈ ਫਰਕ ਨਹੀਂ ਆ, ਤੂੰ ਉਹਨਾਂ ਨਾਲ ਆਪਣੇ ਰਿਸ਼ਤੇ ਨੂੰ ਮਜ਼ਬੂਤ ਬਣਾ ਕੇ ਰੱਖੀਂ। ਮੈਂ ਬਹੁਤ ਖੁਸ਼ ਹੋਈ। ਮੇਰੇ ਵਿਆਹ ਦਾ ਦਿਨ ਰੱਖ ਦਿੱਤਾ। ਅਸੀਂ ਬੜੀ ਖੁਸ਼ੀ-ਖੁਸ਼ੀ ਨਾਲ ਤਿਆਰੀਆਂ ਕਰਨ ਲੱਗ ਪਏ। ਪਤਾ ਹੀ ਨਾ ਲੱਗਾ ਕਦੋਂ ਮੇਰੇ ਵਿਆਹ ਵਾਲਾ ਦਿਨ ਆ ਗਿਆ ਤੇ ਫਿਰ ਮੈਂ ਆਪਣੇ ਸਹੁਰੇ ਘਰ ਚਲੀ ਗਈ। ਸਹੁਰੇ ਘਰ ਜਾ ਕੇ ਵੀ ਮੈਂ ਬਹੁਤ ਖੁਸ਼ ਹੋਈ ਕਿਉਂਕਿ ਉਹਨਾਂ ਦਾ ਘਰ ਬਹੁਤ ਸੋਹਣਾ ਸੀ। ਪਰ ਮੇਰੀ ਉਹ ਖੁਸ਼ੀ ਉਸੇ ਵੇਲੇ ਅਧੂਰੀ ਰਹਿ ਗਈ ਜਿਸ ਵੇਲੇ ਮੈਂ ਸੁਹਾਗ ਰਾਤ ਮਨਾਉਣ ਲਈ ਆਪਣੇ ਘਰ ਵਾਲੇ ਦਾ ਇੰਤਜ਼ਾਰ ਕਰ ਰਹੀ ਸੀ। ਉਹ ਦਸ ਕੁ ਵਜੇ ਕਮਰੇ ਵਿੱਚ ਆਇਆ। ਦੋ ਕੁ ਮਿੰਟ ਮੇਰੇ ਕੋਲ ਬੈਠ ਕੇ ਪੁੱਛਣ ਲੱਗਾ ਕਿ ਤੁਸੀਂ ਰੋਟੀ ਖਾ ਲਈ? ਮੈਂ ਹਾਂ ਵਿੱਚ ਸਿਰ ਹਿਲਾਇਆ। ਫਿਰ ਉਹ ਮੈਨੂੰ ਕਹਿਣ ਲੱਗਾ, ਨੀਰੂ, ਇਸ ਤਰ੍ਹਾਂ ਕਰ, ਜੱਗ ਵਿੱਚ ਦੁੱਧ ਰੱਖਿਆ, ਨਾਲੇ ਆਪ ਪੀ ਲੈ ਤੇ ਨਾਲੇ ਮੈਨੂੰ ਫੜਾ ਦੇ। ਮੈਂ ਸੋਚਿਆ ਕਿ ਉਸਨੇ ਦੁੱਧ ਪੀ ਕੇ ਹੀ ਸੁਹਾਗ ਰਾਤ ਮਨਾਉਣੀ ਹੋਵੇਗੀ। ਮੈਂ ਬੜੇ ਚਾਅ ਨਾਲ ਉਹਨੂੰ ਦੁੱਧ ਫੜਾਇਆ ਤੇ ਆਪ ਵੀ ਪੀ ਲਿਆ। ਪਰ ਉਸ ਤੋਂ ਬਾਅਦ ਉਹ ਕਹਿਣ ਲੱਗਾ, ਅੱਜ ਸਾਰੇ ਦਿਨ ਦੇ ਬਹੁਤ ਥੱਕੇ ਹੋਏ ਆ ਤੇ ਤੂੰ ਵੀ ਆਰਾਮ ਕਰ ਤੇ ਮੈਨੂੰ ਵੀ ਬੜੀ ਨੀਂਦ ਆ ਰਹੀ ਹੈ। ਤੇ ਉਹ ਮੇਰੇ ਵੱਲ ਪਿੱਠ ਕਰਕੇ ਬੜੇ ਆਰਾਮ ਨਾਲ ਸੌਂ ਗਿਆ।
ਦਸ ਕੁ ਮਿੰਟਾਂ ਬਾਅਦ ਉਸ ਦੇ ਘਰਾੜੇ ਵੱਜਣ ਲੱਗ ਪਏ, ਪਰ ਮੈਨੂੰ ਕਿੱਥੋਂ ਨੀਂਦ ਆਉਣੀ ਸੀ, ਕਿਉਂਕਿ ਮੇਰੇ ਮਨ ਵਿੱਚ ਤਾਂ ਸੁਹਾਗ ਰਾਤ ਦਾ ਜੋ ਚਾਅ ਸੀ, ਉਹਨੂੰ ਲੈ ਕੇ ਹੁਣ ਮੈਂ ਚਿੰਤਾ ਵਿੱਚ ਸੀ ਕਿ ਮੇਰੇ ਘਰ ਵਾਲੇ ਨੇ ਮੇਰੇ ਨਾਲ ਸੁਹਾਗ ਰਾਤ ਕਿਉਂ ਨਹੀਂ ਮਨਾਈ। ਮੁੰਡਿਆਂ ਨੂੰ ਤਾਂ ਕਿੰਨਾ ਚਾਅ ਹੁੰਦਾ ਸੁਹਾਗ ਰਾਤ ਦਾ, ਤੇ ਇਹ ਮੁੰਡਾ ਹੋ ਕੇ ਵੀ ਚੁੱਪ ਕਰਕੇ ਸੌਂ ਗਿਆ। ਪਰ ਮੇਰੇ ਦਿਲ ਵਿੱਚ ਜੋ ਸੁਹਾਗ ਰਾਤ ਮਨਾਉਣ ਦਾ ਚਾਅ ਸੀ, ਉਹ ਮੈਨੂੰ ਟਿਕਣ ਨਹੀਂ ਦੇ ਰਿਹਾ ਸੀ। ਸਾਰੀ ਰਾਤ ਮੈਨੂੰ ਨੀਂਦ ਨਾ ਆਈ। ਮੈਨੂੰ ਇੰਜ ਲੱਗ ਰਿਹਾ ਸੀ ਕਿ ਮੇਰੇ ਘਰ ਵਾਲੇ ਨੂੰ ਜਦੋਂ ਕਿਤੇ ਅੱਧੀ ਰਾਤ ਨੂੰ ਜਾਗ ਆਵੇਗੀ ਤਾਂ ਉਹ ਜ਼ਰੂਰ ਮੈਨੂੰ ਪਿਆਰ ਕਰੇਗਾ, ਮੇਰੇ ਨਾਲ ਸੰਬੰਧ ਵੀ ਬਣਾ ਲਵੇਗਾ। ਮੈਂ ਇਸੇ ਇੰਤਜ਼ਾਰ ਵਿੱਚ ਸਾਰੀ ਰਾਤ ਹੀ ਲੰਘਾ ਦਿੱਤੀ, ਪਰ ਉਹਨੇ ਅਜਿਹਾ ਕੁਝ ਨਾ ਕੀਤਾ। ਮੈਂ ਸਵੇਰੇ ਉੱਠ ਕੇ ਨਹਾ ਧੋ ਕੇ ਰਸੋਈ ਵਿੱਚ ਆਪਣੀ ਸੱਸ ਨਾਲ ਕੰਮ ਕਰਵਾਉਣ ਲੱਗ ਪਈ। ਮੈਂ ਸੋਚਿਆ ਕੱਲ੍ਹ ਇਹ ਸਾਰੇ ਦਿਨ ਦਾ ਥੱਕਿਆ ਹੋਣ ਕਰਕੇ ਸੌਂ ਗਿਆ ਹੋਵੇਗਾ ਕਿ ਚਲੋ ਕੱਲ੍ਹ ਨਹੀਂ ਤੇ ਅੱਜ ਤਾਂ ਸਾਡੀ ਸੁਹਾਗ ਰਾਤ ਜ਼ਰੂਰ ਹੋਵੇਗੀ। ਪਰ ਮੈਂ ਦਿਨ ਦੇਖ ਕੇ ਵੀ ਹੈਰਾਨ ਰਹਿ ਗਈ। ਮੇਰੇ ਘਰ ਵਾਲੇ ਨੇ ਮੈਨੂੰ ਹੱਥ ਤੱਕ ਨਾ ਲਾਇਆ। ਮੇਰੇ ਮਨ ਵਿੱਚ ਜੋ ਚਾਅ ਸੀ, ਉਹ ਤਾਂ ਇੱਕ ਟੁੱਟੇ ਹੋਏ ਫੁੱਲ ਵਾਂਗ ਕੁਮਲਾ ਕੇ ਰਹਿ ਗਏ ਸੀ। ਮੈਂ ਉਸ ਨੂੰ ਖੁਦ ਹੀ ਕਿਹਾ ਕਿ ਅੱਜ ਆਪਾਂ ਸੁਹਾਗ ਰਾਤ ਮਨਾਉਣੀ ਆ, ਅੱਜ ਤਾਂ ਤੁਹਾਡਾ ਥਕੇਵਾਂ ਉਤਰ ਗਿਆ ਹੋਵੇਗਾ। ਪਰ ਉਹ ਕਹਿਣ ਲੱਗਿਆ, ਕੋਈ ਗੱਲ ਨਹੀਂ, ਸੁਹਾਗ ਰਾਤ ਵੀ ਮਨਾ ਲਵਾਂਗੇ, ਚੁੱਪ ਕਰਕੇ ਸੌਂ ਜਾ। ਪਰ ਮੇਰੇ ਅੰਦਰ ਜੋ ਸੁਹਾਗ ਰਾਤ ਮਨਾਉਣ ਦੀ ਚਾਹਤ ਸੀ, ਉਹ ਮੈਨੂੰ ਕਿੱਥੇ ਟਿਕਣ ਦਿੰਦੀ ਸੀ। ਮੇਰੀਆਂ ਸਹੇਲੀਆਂ ਨੇ ਤਾਂ ਮੇਰੇ ਵਿਆਹ ਤੋਂ ਦੋ ਤਿੰਨ ਦਿਨ ਪਹਿਲਾਂ ਹੀ ਮੈਨੂੰ ਸੁਹਾਗ ਰਾਤ ਬਾਰੇ ਛੇੜਨਾ ਸ਼ੁਰੂ ਕਰ ਦਿੱਤਾ ਸੀ। ਮੇਰੇ ਅੰਦਰ ਬਹੁਤ ਸਾਰੀਆਂ ਉਮੰਗਾਂ ਜਾਗ ਪਈਆਂ ਸੀ, ਜਿਹੜੀਆਂ ਕਿ ਹੁਣ ਬਿਲਕੁਲ ਮੁਰਝਾ ਚੁੱਕੀਆਂ ਸੀ। ਕਰਦਿਆਂ ਕਰਾਉਂਦਿਆਂ ਮੇਰੇ ਵਿਆਹ ਨੂੰ ਇੱਕ ਮਹੀਨਾ ਲੰਘ ਗਿਆ, ਪਰ ਮੇਰੇ ਘਰ ਵਾਲੇ ਨੇ ਅੱਜ ਤੱਕ ਮੇਰੇ ਨਾਲ ਸੁਹਾਗ ਰਾਤ ਨਹੀਂ ਮਨਾਈ ਸੀ। ਹੁਣ ਮੈਂ ਬਹੁਤ ਹੀ ਉਦਾਸ ਰਹਿਣ ਲੱਗ ਪਈ ਸੀ। ਮੇਰਾ ਘਰ ਵਿੱਚ ਦਿਲ ਨਹੀਂ ਲੱਗਦਾ ਸੀ। ਕਦੀ-ਕਦੀ ਮੈਂ ਰੋਣ ਲੱਗ ਜਾਂਦੀ ਸੀ, ਪਰ ਮੈਂ ਇਸ ਦੀ ਵਜ੍ਹਾ ਕਿਸੇ ਨੂੰ ਦੱਸ ਨਹੀਂ ਸੀ ਸਕਦੀ। ਇੱਕ ਦਿਨ ਮੈਂ ਬਹੁਤ ਉਦਾਸ ਬੈਠੀ ਸੀ ਤਾਂ ਮੇਰੀ ਸੱਸ ਕਹਿਣ ਲੱਗੀ, ਨੀਰੂ ਪੁੱਤ, ਜੇ ਤੇਰਾ ਘਰੇ ਦਿਲ ਨਹੀਂ ਲੱਗਦਾ ਤਾਂ ਆਪਣੇ ਤਾਇਆ ਜੀ ਕੇ ਘਰੇ ਚਲੀ ਜਾਇਆ ਕਰ, ਕੁੜੀਆਂ ਨਾਲ ਦਸ ਮਿੰਟ ਹੱਸ ਖੇਡ ਕੇ ਤੇਰਾ ਦਿਲ ਲੱਗ ਜਾਵੇਗਾ। ਮੈਂ ਮੰਮੀ ਦੇ ਕਹਿਣ ਤੇ ਤਾਇਆ ਜੀ ਕੇ ਘਰ ਚਲੀ ਗਈ। ਮੈਂ ਦੇਖਿਆ ਤਾਂ ਉਹਨਾਂ ਦੇ ਘਰ ਕੋਈ ਨਹੀਂ ਸੀ। ਮੈਂ ਥੋੜ੍ਹਾ ਜਿਹਾ ਅੱਗੇ ਹੋਈ ਤਾਂ ਮੈਨੂੰ ਕਮਰੇ ਵਿੱਚੋਂ ਤਾਈ ਤੇ ਤਾਏ ਦੇ ਬੋਲਣ ਦੀਆਂ ਆਵਾਜ਼ਾਂ ਸੁਣਾਈ ਦਿੱਤੀਆਂ। ਮੈਂ ਚੁੱਪ ਕਰਕੇ ਉੱਥੇ ਹੀ ਰੁਕ ਗਈ ਤੇ ਉਹਨਾਂ ਦੀਆਂ ਗੱਲਾਂ ਸੁਣਨ ਲੱਗ ਪਈ, ਕਿਉਂਕਿ ਸ਼ਾਇਦ ਤਾਇਆ ਜੀ ਦੀਆਂ ਕੁੜੀਆਂ ਘਰ ਨਹੀਂ ਸੀ। ਤਾਈ ਤਾਏ ਨੂੰ ਕਹਿ ਰਹੀ ਸੀ ਕਿ ਇੰਨੀ ਉਮਰ ਹੋ ਗਈ ਆ, ਪਰ ਤੁਹਾਡਾ ਹਜੇ ਤੱਕ ਵੀ ਦਿਲ ਨਹੀਂ ਭਰਦਾ, ਬਹੁਤ ਟਾਈਮ ਹੋ ਗਿਆ ਹੁਣ ਤਾਂ ਇਹ ਕੁਝ ਕਰਦਿਆਂ ਨੂੰ, ਹੁਣ ਤੁਸੀਂ ਸਬਰ ਕਰੋ, ਹੁਣ ਨਿੱਤ ਨਿੱਤ ਤਾਂ ਮੇਰੇ ਤੋਂ ਵੀ ਇਹ ਸਭ ਕੁਝ ਨਹੀਂ ਹੁੰਦਾ। ਤਾਇਆ ਕਹਿਣ ਲੱਗਾ, ਮਰਦ ਤੇ ਘੋੜਾ ਕਦੇ ਬੁੱਢੇ ਨਹੀਂ ਹੁੰਦੇ, ਤੂੰ ਬਸ ਥੋੜ੍ਹਾ ਜਿਹਾ ਟਾਈਮ ਮੇਰੇ ਲਈ ਜ਼ਰੂਰ ਕੱਢ ਲਿਆ ਕਰ। ਪੰਜ ਦਸ ਮਿੰਟਾਂ ਦਾ ਕੀ ਆ, ਜੇ ਕਸ਼ਟ ਸਹਿ ਲਵੇਂਗੀ ਤਾਂ ਕੁਝ ਨਹੀਂ ਹੁੰਦਾ, ਤੂੰ ਤਾਂ ਕਰਮਾਂ ਵਾਲੀ ਐ ਜਿਹਨੂੰ ਇਸ ਉਮਰ ਵਿੱਚ ਵੀ ਇੰਨਾ ਪਿਆਰ ਮਿਲ ਰਿਹਾ।
ਮੈਂ ਉਹਨਾਂ ਦੀਆਂ ਗੱਲਾਂ ਸੁਣ ਕੇ ਹੈਰਾਨ ਰਹਿ ਗਈ ਕਿ ਤਾਇਆ ਤਾਈ ਇੰਨੀ ਉਮਰ ਵਿੱਚ ਵੀ ਇਹ ਸਭ ਕੁਝ ਕਰਦੇ ਆ ਤੇ ਇੱਕ ਮੇਰਾ ਘਰ ਵਾਲਾ ਜੋ ਨਵਾਂ ਵਿਆਹਿਆ ਹੋ ਕੇ ਵੀ ਮੈਨੂੰ ਹੱਥ ਨਹੀਂ ਲਾਉਂਦਾ। ਮੈਂ ਉਹਨਾਂ ਦੀਆਂ ਗੱਲਾਂ ਸੁਣ ਕੇ ਵਾਪਸ ਮੁੜਨ ਲੱਗੀ ਤਾਂ ਮੇਰਾ ਗਮਲੇ ਵਾਲਾ ਸਟੈਂਡ ਤੇ ਹੱਥ ਵੱਜਿਆ ਤੇ ਗਮਲਾ ਡਿੱਗ ਪਿਆ ਤਾਂ ਤਾਇਆ ਫਟਾਫਟ ਬਾਹਰ ਆਇਆ। ਤਾਏ ਦੇ ਕੱਲਾ ਤੌਲੀਆ ਲਪੇਟਿਆ ਹੋਇਆ ਸੀ। ਮੈਂ ਤਾਏ ਦਾ ਸਰੀਰ ਦੇਖ ਕੇ ਹੈਰਾਨ ਰਹਿ ਗਈ, ਕਿਉਂਕਿ ਬਾਹਰ ਆਉਂਦਿਆਂ ਹੀ ਮੇਰੀ ਸਿੱਧੀ ਨਿਗਾਹ ਤਾਏ ਦੇ ਸਰੀਰ ਤੇ ਪਈ ਸੀ। ਤਾਂ ਇਹਦਾ ਸਰੀਰ ਤਾਂ ਮੁੰਡਿਆਂ ਵਾਂਗ ਪੂਰਾ ਸੁਡੌਲ ਸੀ। ਤਾਏ ਦੇ ਡੌਲੇ ਪੂਰੇ ਮਜ਼ਬੂਤ ਦਿਸ ਰਹੇ ਸੀ। ਤਾਇਆ ਮੈਨੂੰ ਕਹਿਣ ਲੱਗਾ, ਨੀਰੂ ਆ ਜਾ, ਇੱਥੇ ਕਿਉਂ ਖਲੋਤੀ ਹੋਈ ਐ? ਮੈਂ ਤਾਏ ਨਾਲ ਅੱਗੇ ਚਲੀ ਗਈ। ਇੰਨੇ ਟਾਈਮ ਨੂੰ ਤਾਈ ਵੀ ਬਾਹਰ ਆ ਗਈ। ਤਾਈ ਦੇ ਵਾਲ ਖਿਲਰੇ ਹੋਏ ਸੀ। ਤਾਈ ਕਹਿਣ ਲੱਗੀ, ਕੁੜੀਆਂ ਤਾਂ ਸ਼ਹਿਰ ਗਈਆਂ ਨੇ। ਉਹ ਮੇਰੇ ਕੋਲ ਗੱਲਾਂ ਕਰਨ ਬੈਠ ਗਈ। ਮੈਂ ਦਸ ਕੁ ਮਿੰਟ ਬੈਠੀ ਤੇ ਫਿਰ ਘਰ ਵਾਪਸ ਆ ਗਈ। ਅਗਲੇ ਦਿਨ ਮੇਰਾ ਘਰ ਵਾਲਾ ਤੇ ਮੇਰੀ ਸੱਸ ਸ਼ਹਿਰ ਚਲੇ ਗਏ। ਮੈਂ ਘਰ ਵਿੱਚ ਇਕੱਲੀ ਸੀ। ਤਾਇਆ ਸਾਡੇ ਘਰ ਆਇਆ ਤਾਂ ਮੈਂ ਚੁੱਪਚਾਪ ਬੈਠੀ ਸੀ। ਤਾਇਆ ਮੈਨੂੰ ਪੁੱਛਣ ਲੱਗਾ, ਨੀਰੂ ਤੇਰਾ ਇਸ ਘਰ ਵਿੱਚ ਦਿਲ ਨਹੀਂ ਲੱਗਦਾ? ਤੂੰ ਜਦੋਂ ਦੀ ਵਿਆਹੀ ਹੋਈ ਹੈ ਮੈਂ ਤੈਨੂੰ ਦੇਖਦਾ ਕਿ ਤੂੰ ਬਹੁਤ ਹੀ ਚੁੱਪ-ਚੁੱਪ ਰਹਿੰਦੀ ਹੈ, ਤੈਨੂੰ ਕਦੇ ਵੀ ਹੱਸਦਿਆਂ ਨੂੰ ਨਹੀਂ ਦੇਖਿਆ। ਤਾਂ ਮੈਂ ਆਪਣੇ ਮਨ ਤੇ ਕੰਟਰੋਲ ਨਾ ਕਰ ਸਕੀ। ਮੈਂ ਉੱਚੀ ਉੱਚੀ ਰੋਣ ਲੱਗ ਪਈ। ਤਾਇਆ ਕੋਲ ਆ ਕੇ ਪੁੱਛਣ ਲੱਗਾ ਕਿ ਗੱਲ ਵੀ ਦੱਸ, ਕੀ ਗੱਲ ਹੋਈ ਹੈ? ਤਾਂ ਮੈਂ ਤਾਏ ਨੂੰ ਸਾਰੀ ਗੱਲ ਦੱਸ ਦਿੱਤੀ ਕਿ ਮੇਰੇ ਘਰ ਵਾਲੇ ਨੇ ਅਜੇ ਤੱਕ ਮੇਰੇ ਨਾਲ ਸੁਹਾਗ ਰਾਤ ਨਹੀਂ ਮਨਾਈ। ਮੇਰੇ ਅੰਦਰਲੇ ਚਾਅ ਅਜੇ ਤੱਕ ਕੁਆਰੇ ਨੇ। ਮੈਂ ਵਿਆਹੀ ਹੋ ਕੇ ਵੀ ਕੁਆਰੀ ਫਿਰਦੀ ਹਾਂ। ਤਾਂ ਤਾਇਆ ਇਹ ਸਭ ਕੁਝ ਸੁਣ ਕੇ ਹੈਰਾਨ ਰਹਿ ਗਿਆ। ਕਹਿਣ ਲੱਗਾ, ਇਹ ਕਿਹੋ ਜਿਹਾ ਮੁੰਡਾ ਏ, ਇੰਨੀ ਸੋਹਣੀ ਸੁਨੱਖੀ ਘਰ ਵਾਲੀ ਨੂੰ ਹੱਥ ਤੱਕ ਨਹੀਂ ਲਾਇਆ ਪਤੰਦਰ ਨੇ। ਇੰਨਾ ਕਹਿ ਕੇ ਤਾਏ ਨੇ ਮੇਰੇ ਮੋਢੇ ਤੇ ਹੱਥ ਰੱਖਿਆ। ਮੈਨੂੰ ਬੜਾ ਚੰਗਾ ਜਿਹਾ ਮਹਿਸੂਸ ਹੋਇਆ, ਕਿਉਂਕਿ ਮੈਨੂੰ ਪਹਿਲੀ ਵਾਰ ਕਿਸੇ ਬੇਗਾਨੇ ਮਰਦ ਨੇ ਛੂਹਿਆ ਸੀ। ਮੈਂ ਤਾਂ ਇਹਦੇ ਹੱਥ ਉੱਪਰ ਆਪਣਾ ਹੱਥ ਰੱਖ ਦਿੱਤਾ। ਤਾਏ ਨੇ ਦੂਜਾ ਹੱਥ ਮੇਰੇ ਹੱਥ ਦੇ ਉੱਪਰ ਰੱਖ ਦਿੱਤਾ ਤੇ ਫਿਰ ਮੈਨੂੰ ਕਹਿਣ ਲੱਗਾ, ਜੇ ਤੂੰ ਬੁਰਾ ਨਾ ਮਨਾਵੇਂ ਤਾਂ ਮੈਂ ਤੇਰੇ ਚਾਅ ਪੂਰਾ ਕਰ ਪੂਰੇ ਕਰ ਦਿੰਨਾ, ਤੇਰੇ ਅੰਦਰਲੀ ਅੱਗ ਨੂੰ ਠੰਡਾ ਕਰ ਦਿੰਨਾ। ਇੰਨਾ ਹੀ ਮੂੰਹੋਂ ਸੁਣ ਕੇ ਮੈਂ ਕੰਟਰੋਲ ਤੋਂ ਬਾਹਰ ਹੋ ਗਈ। ਮੈਂ ਤਾਂ ਉਹਨੂੰ ਘੁੱਟ ਕੇ ਗਲਵੱਕੜੀ ਪਾ ਲਈ। ਫਿਰ ਮੈਂ ਤੇ ਤਾਇਆ ਬੈੱਡਰੂਮ ਵਿੱਚ ਚਲੇ ਗਏ, ਜਿੱਥੇ ਤਾਏ ਨੇ ਮੈਨੂੰ ਰੱਜ ਕੇ ਪਿਆਰ ਕੀਤਾ ਤੇ ਮੇਰੇ ਨਾਲ ਸੁਹਾਗ ਰਾਤ ਮਨਾਈ। ਮੈਂ ਪਹਿਲੀ ਵਾਰ ਸੰਬੰਧ ਬਣਾਏ ਸੀ। ਮੈਨੂੰ ਕੋਈ ਤਕਲੀਫ ਨਹੀਂ ਹੋਈ, ਬਲਕਿ ਮੈਂ ਤਾਂ ਤਰਸੀ ਪਈ ਸੀ। ਮੈਨੂੰ ਇਹ ਸਭ ਕੁਝ ਕਰਕੇ ਬਹੁਤ ਚੰਗਾ ਮਹਿਸੂਸ ਹੋਇਆ। ਮੈਨੂੰ ਲੱਗ ਰਿਹਾ ਸੀ ਜਿਵੇਂ ਮੇਰੇ ਦਿਮਾਗ ਤੋਂ ਕੋਈ ਬੋਝ ਹਲਕਾ ਹੋ ਗਿਆ ਹੋਵੇ। ਤਾਏ ਨੇ ਮੇਰਾ ਮੱਥਾ ਚੁੰਮਿਆ ਤੇ ਫਿਰ ਮੈਨੂੰ ਆਪਣੀਆਂ ਬਾਹਾਂ ਵਿੱਚ ਲੈ ਲਿਆ।
ਮੈਂ ਤਾਏ ਨੂੰ ਪਿੱਛੇ ਕੀਤਾ ਤੇ ਇੱਕ ਵਾਰ ਮੈਨੂੰ ਲੱਗਿਆ ਕਿ ਮੈਂ ਕੋਈ ਇਹ ਗਲਤੀ ਤਾਂ ਨਹੀਂ ਕੀਤੀ। ਤਾਂ ਤਾਇਆ ਕਹਿਣ ਲੱਗਾ, ਕੀ ਗੱਲ, ਹੁਣ ਮੈਨੂੰ ਇੱਕ ਵਾਰ ਪਿੱਛੇ ਕਿਉਂ ਕਰਤਾ? ਮੈਂ ਕਿਹਾ, ਮੈਨੂੰ ਲੱਗਦਾ ਆਪਾਂ ਨੇ ਇਹ ਗਲਤੀ ਕਰ ਦਿੱਤੀ ਹੈ। ਤਾਇਆ ਕਹਿਣ ਲੱਗਾ, ਜਿਹੜੀ ਚੀਜ਼ ਦੀ ਜ਼ਰੂਰਤ ਆਪਣੇ ਸਰੀਰ ਨੂੰ ਹੁੰਦੀ ਆ, ਉਸ ਜ਼ਰੂਰਤ ਨੂੰ ਪੂਰਾ ਕਰਨਾ ਗਲਤੀ ਨਹੀਂ ਹੁੰਦੀ, ਬਲਕਿ ਉਸ ਜ਼ਰੂਰਤ ਨੂੰ ਆਪਣੇ ਅੰਦਰ ਦਬਾਈ ਰੱਖਣਾ ਹੀ ਗਲਤੀ ਹੁੰਦੀ ਹੈ। ਤੂੰ ਆਪਣੇ ਦਿਲੋਂ ਦਿਮਾਗ ਵਿੱਚੋਂ ਇਹ ਗੱਲ ਕੱਢ ਦੇ ਤੇ ਆਪਾਂ ਕਦੇ ਵੀ ਕਿਸੇ ਕੋਲ ਇਹ ਗੱਲ ਨਹੀਂ ਕਰਨੀ ਕਿ ਆਪਣਾ ਇੱਕ ਦੂਸਰੇ ਨਾਲ ਕੀ ਰਿਸ਼ਤਾ। ਤੂੰ ਸਾਰਿਆਂ ਦੇ ਸਾਹਮਣੇ ਮੈਨੂੰ ਤਾਇਆ ਜੀ ਕਹਿ ਕੇ ਬੁਲਾਵੇਂਗੀ ਤੇ ਮੈਂ ਤੈਨੂੰ ਪੁੱਤ। ਬਸ ਇਹਨਾਂ ਦੀ ਗੈਰ ਹਾਜ਼ਰੀ ਵਿੱਚ ਆਪਾਂ ਪਤੀ ਪਤਨੀ ਹੋਇਆ ਕਰਾਂਗੇ। ਉਸ ਦਿਨ ਤੋਂ ਬਾਅਦ ਮੈਂ ਤੇ ਤਾਇਆ ਇੰਤਜ਼ਾਰ ਕਰਦੇ ਰਹਿੰਦੇ ਕਿ ਕਦੋਂ ਕੋਈ ਘਰੋਂ ਬਾਹਰ ਜਾਵੇ ਤੇ ਅਸੀਂ ਇੱਕ ਦੂਜੇ ਨੂੰ ਰੱਜ ਕੇ ਪਿਆਰ ਕਰੀਏ। ਤਾਇਆ ਚਾਹੇ ਉਮਰ ਵਿੱਚ ਮੈਥੋਂ ਵੀਹ ਸਾਲ ਵੱਡਾ ਸੀ, ਪਰ ਮੈਨੂੰ ਬੜਾ ਚੰਗਾ ਲੱਗਣ ਲੱਗ ਪਿਆ ਸੀ। ਅਕਸਰ ਹੀ ਮੰਮੀ ਤੇ ਤਾਈ ਨੂੰ ਕੋਈ ਨਾ ਕੋਈ ਕੰਮ ਪਿਆ ਹੀ ਰਹਿੰਦਾ ਸੀ। ਉਹ ਘਰੋਂ ਬਾਹਰ ਚਲੀਆਂ ਜਾਂਦੀਆਂ ਸੀ ਤਾਂ ਇਹਨਾਂ ਦੀਆਂ ਬੇਟੀਆਂ ਕਾਲਜ ਵਿੱਚ ਪੜ੍ਹਦੀਆਂ ਸੀ। ਅਕਸਰ ਹੀ ਸਾਨੂੰ ਥੋੜ੍ਹੇ ਜਿਹੇ ਦਿਨਾਂ ਬਾਅਦ ਮੌਕਾ ਮਿਲ ਹੀ ਜਾਂਦਾ ਸੀ ਤੇ ਜਿਸ ਦਿਨ ਵੀ ਮੌਕਾ ਮਿਲਦਾ ਤਾਇਆ ਮੇਰੀ ਪੂਰੀ ਤਸੱਲੀ ਕਰਵਾ ਦਿੰਦਾ। ਉਸ ਦਿਨ ਅਸੀਂ ਚਾਰ ਪੰਜ ਵਾਰ ਕਰ
ਹੁੰਦੇ ਸੀ, ਪਰ ਤਾਏ ਨੇ ਇਸ ਉਮਰ ਵਿੱਚ ਇੰਨੀ ਤਾਕਤ ਵੇਖ ਕੇ ਮੈਂ ਤਾਂ ਹੈਰਾਨ ਸੀ। ਮੇਰੀ ਬੱਸ ਹੋਈ
ਜਾਂਦੀ ਸੀ, ਪਰ ਤਾਇਆ ਕਦੇ ਵੀ ਥੱਕਦਾ ਨਹੀਂ ਸੀ। ਮੈਂ ਕਾਰਨ ਪੁੱਛਦੀ ਤਾਂ ਤਾਇਆ ਕਹਿ ਦਿੰਦਾ, ਆਪਣੀ ਤਾਈ ਨੂੰ ਪੁੱਛੀਂ ਮੇਰੀ ਖੁਰਾਕ ਕਿੰਨੀ ਆ, ਅੱਜ ਕੱਲ੍ਹ ਦੇ ਜਵਾਕ ਤਾਂ ਖਾਂਦੇ ਹੀ ਨਹੀਂ। ਇੱਕ ਦਿਨ ਮੰਮੀ ਤੇ ਤਾਈ ਭੂਆ ਨੂੰ ਲੋਹੜੀ ਦੇਣ ਗਈਆਂ। ਮੇਰਾ ਘਰ ਵਾਲਾ ਵੀ ਕੰਮ ਤੇ ਗਿਆ ਹੋਇਆ ਸੀ ਤੇ ਤਾਏ ਦੀਆਂ ਕੁੜੀਆਂ ਕਾਲਜ ਗਈਆਂ ਹੋਈਆਂ ਸੀ। ਮੈਂ ਤੇ ਤਾਇਆ ਦੋਨੋਂ ਜਾਣੇ ਹੀ ਘਰੇ ਸੀ। ਤਾਇਆ ਇੱਧਰ ਸਾਡੇ ਘਰ ਆ ਗਿਆ ਤੇ ਮੇਰੇ ਬੈੱਡਰੂਮ ਵਿੱਚ ਮੈਂ ਤੇ ਤਾਇਆ ਇੱਕੋ ਕੰਬਲ ਵਿੱਚ ਪਏ ਸੀ। ਅਸੀਂ ਬਹੁਤ ਬੇਫਿਕਰ ਹੋ ਕੇ ਇੱਕ ਦੂਜੇ ਨੂੰ ਪਿਆਰ ਕਰੀ ਰਹੇ ਸੀ। ਤਾਇਆ ਮੈਨੂੰ ਕਹਿ ਰਿਹਾ ਸੀ ਕਿ ਨੀਰੂ, ਤੂੰ ਜਿੰਨਾ ਮੈਨੂੰ ਸਵਾਦ ਛੇ ਮਹੀਨਿਆਂ ਵਿੱਚ ਦਿੱਤਾ, ਤੇਰੀ ਤਾਈ ਨੇ ਤਾਂ ਉਹ ਸਵਾਦ ਮੈਨੂੰ ਵੀਹ ਸਾਲਾਂ ਵਿੱਚ ਵੀ ਨਹੀਂ ਦਿੱਤਾ। ਪਤਾ ਨਹੀਂ ਤੇਰੇ ਅੰਦਰ ਅਜਿਹਾ ਕੀ ਆ ਜੋ ਤੇਰੀ ਤਾਈ ਦੇ ਵਿੱਚ ਨਹੀਂ ਹੈਗਾ। ਮੈਂ ਤਾਂ ਇਹਦੀਆਂ ਗੱਲਾਂ ਸੁਣ ਕੇ ਹੱਸ ਪਈ। ਇੰਨੇ ਟਾਈਮ ਨੂੰ ਕਿਸੇ ਨੇ ਬਾਹਰੋਂ ਦਰਵਾਜ਼ਾ ਖੜਕਾ ਦਿੱਤਾ। ਅਸੀਂ ਦੋਨੋਂ ਬਹੁਤ ਘਬਰਾ ਗਏ ਕਿ ਇਸ ਟਾਈਮ ਕੌਣ ਹੋ ਸਕਦਾ। ਮੰਮੀ ਤੇ ਤਾਈ ਨੇ ਤਾਂ ਸ਼ਾਮ ਨੂੰ ਆਉਣਾ ਸੀ। ਕੁੜੀਆਂ ਵੀ ਚਾਰ ਵਜੇ ਕਾਲਜ ਤੋਂ ਆਉਂਦੀਆਂ ਨੇ। ਅਜੇ ਤਾਂ ਇੱਕ ਹੀ ਵੱਜਿਆ ਸੀ। ਮੈਂ ਤਾਂ ਉਹਨੂੰ ਕਿਹਾ ਕਿ ਤੁਸੀਂ ਗੇਟ ਓਹਲੇ ਹੋ ਜਾਓ, ਮੈਂ ਗੇਟ ਖੋਲ੍ਹਦੀ ਹਾਂ। ਮੈਂ ਫਟਾਫਟ ਆਪਣੇ ਕੱਪੜੇ ਪਾਏ ਤੇ ਤਾਈ ਨੇ ਵੀ ਤਾਏ ਨੇ ਵੀ ਆਪਣੇ ਕੱਪੜੇ ਪਾਏ। ਉਹ ਗੇਟ ਦੇ ਓਹਲੇ ਹੋ ਗਏ। ਮੈਂ ਦਰਵਾਜ਼ਾ ਖੋਲ੍ਹਿਆ, ਸਾਹਮਣੇ ਮੇਰਾ ਘਰ ਵਾਲਾ ਖੜ੍ਹਾ ਸੀ। ਉਹ ਮੈਨੂੰ ਕਹਿਣ ਲੱਗਾ, ਮੈਂ ਕਦੋਂ ਦਾ ਬੂਹੇ ਅੱਗੇ ਖਲੋਤਾ ਤੁਹਾਡੀਆਂ ਗੱਲਾਂ ਸੁਣ ਰਿਹਾ, ਦੱਸ ਤੇਰੇ ਨਾਲ ਕਮਰੇ ਵਿੱਚ ਕੌਣ ਸੀ? ਮੈਂ ਕਿਹਾ ਕੋਈ ਨਹੀਂ, ਉਹ ਤਾਂ ਮੈਂ ਫੋਨ ਤੇ ਗੱਲ ਕਰਦੀ ਸੀ। ਮੇਰੇ ਘਰ ਵਾਲੇ ਨੇ ਮੈਨੂੰ ਗੁੱਤੋਂ ਫੜ ਲਿਆ ਤੇ ਮੇਰੇ ਥੱਪੜ ਮਾਰਿਆ। ਜਦੋਂ ਦੂਸਰਾ ਥੱਪੜ ਮਾਰਨ ਲੱਗਿਆ ਤਾਂ ਤਾਏ ਨੇ ਅੱਗੇ ਹੋ ਕੇ ਉਹਦੀ
ਬਾਂਹ ਫੜ ਲਈ ਤਾਂ ਮੇਰੇ ਘਰ
ਵਾਲੇ ਨੂੰ ਕਹਿਣ ਲੱਗਾ, ਮੇਰੇ ਹੁੰਦਿਆਂ ਨੀਰੂ ਨੂੰ ਕੋਈ ਕੁਝ ਨਹੀਂ ਕਹਿ ਸਕਦਾ।
ਮੇਰਾ ਘਰ ਵਾਲਾ ਤਾਏ ਨੂੰ ਦੇਖ ਕੇ ਪਰੇਸ਼ਾਨ ਹੋ ਗਿਆ ਤੇ ਹੈਰਾਨ ਹੋ ਗਿਆ, ਕਹਿਣ ਲੱਗਿਆ, ਤਾਇਆ ਜੀ, ਤੁਹਾਨੂੰ ਸ਼ਰਮ ਨਹੀਂ ਆਉਂਦੀ ਇਹ ਸਭ ਕੁਝ ਨੀਰੂ ਨਾਲ ਕਰਦਿਆਂ ਨੂੰ? ਇਹ ਤੁਹਾਡੀ ਧੀਆਂ ਵਰਗੀ ਆ। ਤਾਇਆ ਕਹਿੰਦਾ, ਧੀਆਂ ਵਰਗੀ ਆ, ਧੀ ਤਾਂ ਨਹੀਂ। ਜਦੋਂ ਤੂੰ ਇਸ ਨਾਲ ਇਹ ਸਭ ਕੁਝ ਨਹੀਂ ਕਰਦਾ ਤਾਂ ਫਿਰ ਮੈਨੂੰ ਤਾਂ ਮਰਦੇ ਨੂੰ ਅੱਕ ਚੱਬਣਾ ਹੀ ਪਿਆ। ਇਹ ਵਿਚਾਰੀ ਤਰਸੀ ਪਈ ਸੀ ਤੇਰਾ ਪਿਆਰ ਪਾਉਣ ਲਈ, ਪਰ ਤੂੰ ਤਾਂ ਇਹਨੂੰ ਹੱਥ ਨਹੀਂ ਲਾਇਆ। ਛੇ ਮਹੀਨੇ ਹੋ ਗਏ ਨੇ ਤੁਹਾਡੇ ਵਿਆਹ ਨੂੰ। ਅੱਜ ਕੱਲ੍ਹ ਦੇ ਮੁੰਡੇ ਇੱਕ ਦਿਨ ਨਹੀਂ ਕੱਢਦੇ। ਕੀ ਗੱਲ, ਨੀਰੂ ਨਾਲ ਪਤੀ ਪਤਨੀ ਵਾਲਾ ਰਿਸ਼ਤਾ ਨਹੀਂ ਤੂੰ ਬਣਾਇਆ? ਉਹ ਵਿਆਹ ਤੋਂ ਦੋ ਮਹੀਨੇ ਬਾਅਦ ਹੀ ਇਸ ਨੂੰ ਖੁਸ਼ ਨਹੀਂ ਕਰ ਸਕਿਆ। ਇੱਥੋਂ ਤੱਕ ਕਿ ਤੂੰ ਇਸ ਦੇ ਨਾਲ ਸੁਹਾਗ ਰਾਤ ਵੀ ਨਹੀਂ ਮਨਾਈ, ਉਹ ਵੀ ਇਸ ਨੇ ਮੇਰੇ ਨਾਲ ਮਨਾਈ। ਮੇਰਾ ਘਰ ਵਾਲਾ ਤਾਏ ਦੀਆਂ ਗੱਲਾਂ ਸੁਣ ਕੇ ਨੀਵੀਂ ਪਾਈ ਖੜ੍ਹਾ ਸੀ। ਫਿਰ ਉਹ ਬੈੱਡ ਤੇ ਬੈਠ ਕੇ ਉੱਚੀ ਉੱਚੀ ਰੋਣ ਲੱਗ ਪਿਆ। ਤਾਏ ਨੇ ਉਸ ਨੂੰ ਹੌਸਲਾ ਦਿੱਤਾ ਤੇ ਕਿਹਾ, ਮੇਰਾ ਪੁੱਤ, ਮੈਨੂੰ ਸਾਰੀ ਗੱਲ ਦੱਸ ਦੇ। ਮੇਰਾ ਘਰ ਵਾਲਾ ਕਹਿਣ ਲੱਗਿਆ,
ਜੀ, ਮੈਂ ਨਾਮਰਦ ਹਾਂ। ਇਹੀ ਗੱਲ ਸੁਣ ਕੇ ਮੇਰੇ ਤੇ ਤਾਏ ਦੇ ਚਿਹਰਿਆਂ ਮੈਂ ਕਿਹਾ, ਫਿਰ ਤੁਸੀਂ ਵਿਆਹ ਕਿਉਂ ਉਹ ਕਹਿਣ ਲੱਗਾ, ਬਸ ਮਾਂ ਬਾਪ ਦੀ ਖੁਸ਼ੀ।
ਦਾ ਰੰਗ ਉੱਡ ਗਿਆ। ਕਰਵਾਇਆ?
ਉਹ ਕਹਿਣ ਲੱਗਾ, ਨਸ਼ੇ ਦੇ ਜਾਲ ਵਿੱਚ ਪੂਰੀ ਤਰ੍ਹਾਂ ਫਸ ਚੁੱਕਿਆ।
ਮੈਂ
ਨਸ਼ੇ ਦੇ ਕਾਰਨ ਮੈਂ ਨਾਮਰਦ ਬਣ ਗਿਆ, ਜਿਸ ਕਰਕੇ ਮੇਰੇ ਵਿੱਚ ਸੁਹਾਗ ਰਾਤ ਮਨਾਉਣ ਦੀ ਪਾਵਰ ਨਹੀਂ ਹੈ। ਇੰਨਾ ਕਹਿ ਕੇ
ਫਿਰ ਉਹ ਰੋਣ ਲੱਗ ਪਿਆ। ਤਾਇਆ ਕਹਿਣ ਲੱਗਾ, ਫਿਰ ਤੂੰ ਵਿਆਹ ਹੀ ਨਹੀਂ ਕਰਵਾਉਣਾ ਸੀ।
ਬੇਗਾਨੀ ਧੀ ਦੀ ਜ਼ਿੰਦਗੀ ਖਰਾਬ ਕੀਤੀ, ਕਿਉਂਕਿ ਵਿਆਹ ਤੋਂ ਬਾਅਦ ਹਰ ਕੁੜੀ ਚਾਹੁੰਦੀ ਆ ਕਿ ਉਸਦੇ ਘਰ ਵਾਲਾ ਉਸਨੂੰ ਸਰੀਰਕ ਸੁੱਖ ਦੇਵੇ। ਜੇ ਤੂੰ ਸਰੀਰਕ ਸੁੱਖ ਦੇਣ ਦੇ ਕਾਬਲ ਹੀ ਨਹੀਂ ਸੀ ਤਾਂ ਤੂੰ ਵਿਆਹ ਤੋਂ ਮਨ੍ਹਾ ਕਰ ਦਿੰਦਾ। ਤਾਇਆ ਜੀ ਇੰਨਾ ਕਹਿਣ ਤੇ ਮੇਰਾ ਘਰ ਵਾਲਾ ਉਹਨਾਂ ਦੇ ਗਲ
ਕੇ ਰੋਣ ਲੱਗ ਪਿਆ। ਕਹਿਣ ਲੱਗਿਆ, ਤਾਇਆ ਜੀ, ਮੈਨੂੰ ਆਪਣੀ ਗਲਤੀ ਤੇ ਬਹੁਤ ਪਛਤਾਵਾ, ਪਰ ਹੁਣ ਮੈਂ ਤੁਹਾਡੇ ਤੇ ਨੀਰੂ ਦੇ ਰਿਸ਼ਤੇ ਵਿੱਚ ਕਦੇ ਵੀ ਰੁਕਾਵਟ ਨਹੀਂ ਬਣਾਂਗਾ। ਨੀਰੂ ਨੂੰ ਵੀ ਇਸ ਘਰ ਵਿੱਚ ਰਹਿਣ ਲਈ ਕਿਸੇ ਸਹਾਰੇ ਦੀ ਲੋੜ ਆ। ਮੈਂ ਤਾਂ ਇਸ ਦਾ ਸਹਾਰਾ ਨਹੀਂ ਬਣ ਸਕਿਆ। ਅੱਜ ਤੋਂ ਬਾਅਦ ਮੈਂ ਤੁਹਾਨੂੰ ਕਦੇ ਵੀ ਕੋਈ ਰੋਕ ਟੋਕ ਨਹੀਂ ਕਰਾਂਗਾ, ਬਲਕਿ ਮੈਂ ਆਪਣੇ ਕਮਰੇ ਦੀ ਖਿੜਕੀ ਖੋਲ੍ਹ ਦਿਆ ਕਰਾਂਗਾ ਤੇ ਤੁਸੀਂ ਰਾਤ ਨੂੰ ਜਦੋਂ ਮਰਜ਼ੀ ਆ ਜਾਇਆ ਕਰਿਓ। ਮੈਂ ਬਹਾਨੇ ਨਾਲ ਬਾਹਰ ਚਲਿਆ ਜਾਇਆ ਕਰਾਂਗਾ। ਨੀਰੂ ਆਪਣੀ ਜਵਾਨੀ ਦਾ ਆਨੰਦ ਮਾਣ ਸਕੇਗੀ। ਆਪਣੇ ਘਰ ਵਾਲੇ ਦੇ ਮੂੰਹੋਂ ਇੰਨੀ ਵੱਡੀ ਕੁਰਬਾਨੀ ਸੁਣ ਕੇ ਮੈਂ ਉਸ ਨੂੰ ਘੁੱਟ ਕੇ ਗਲਵੱਕੜੀ ਪਾ ਲਈ। ਮੈਂ ਉਸ ਨੂੰ ਕਿਹਾ, ਨਹੀਂ ਨਹੀਂ, ਇੱਦਾਂ ਨਹੀਂ ਹੋਣਾ। ਇਸ ਤਰ੍ਹਾਂ ਤਾਂ ਮੈਨੂੰ ਸਾਰੀ ਉਮਰ ਠੀਕ ਨਹੀਂ ਲੱਗਦਾ। ਅਸੀਂ ਤੁਹਾਨੂੰ ਡਾਕਟਰ ਕੋਲ ਲੈ ਕੇ ਜਾਵਾਂਗੇ। ਮੈਂ ਤੁਹਾਨੂੰ ਵਧੀਆ ਤੋਂ ਵਧੀਆ ਡਾਕਟਰ ਕੋਲ ਲੈ ਕੇ ਜਾਵਾਂਗੀ। ਮੈਨੂੰ ਉਮੀਦ ਆ ਤੁਸੀਂ ਠੀਕ ਹੋ ਜਾਓਗੇ। ਮੈਂ ਤਾਇਆ ਜੀ ਨੇ ਅਸੀਂ ਦੋਨਾਂ ਨੇ ਪੂਰਾ ਸਾਥ ਤੁਹਾਡਾ ਦੇਵਾਂਗੇ। ਅਸੀਂ ਦੋਨੋਂ ਫਿਰ ਜਾਣੇ ਆਪਣੇ ਘਰ ਵਾਲੇ ਨੂੰ ਲੈ ਕੇ ਇੱਕ ਲੇਡੀ ਡਾਕਟਰ ਕੋਲ ਲੈ ਕੇ ਗਏ। ਉਸ ਨੇ ਵਿਸ਼ਵਾਸ ਦਿਵਾਇਆ ਕਿ ਛੇ ਮਹੀਨੇ ਦਵਾਈ ਖਾਣ ਤੋਂ ਬਾਅਦ ਇਹ ਪੂਰੀ ਤਰ੍ਹਾਂ ਬਿਲਕੁਲ ਠੀਕ ਹੋ ਜਾਣਗੇ।
ਮੈਂ ਤੇ ਤਾਇਆ ਜੀ ਨੇ ਪੂਰੀ ਕੋਸ਼ਿਸ਼ ਨਾਲ ਉਹਨਾਂ ਨੂੰ ਛੇ ਮਹੀਨੇ ਦਵਾਈ ਖਵਾਈ, ਕਿਉਂਕਿ ਤਾਇਆ ਜੀ ਵੀ ਚਾਹੁੰਦੇ ਸੀ ਕਿ ਮੇਰਾ ਭਤੀਜਾ ਠੀਕ ਹੋ ਜਾਵੇ, ਉਸਦਾ ਵੰਸ਼ ਅੱਗੇ ਵਧੇ। ਉਹ ਤਾਂ ਤਾਇਆ ਜੀ ਸਮੇਂ ਦੇ ਨਾਲ ਥੋੜ੍ਹਾ ਠਰਕੀ ਜ਼ਰੂਰ ਸੀ, ਪਰ ਉਹ ਇਹ ਨਹੀਂ ਸੀ ਚਾਹੁੰਦੇ ਕਿ ਉਹਨਾਂ ਦੇ ਭਤੀਜੇ ਦਾ ਘਰ ਖਰਾਬ ਹੋਵੇ। ਛੇ ਮਹੀਨਿਆਂ ਬਾਅਦ ਮੇਰੇ ਘਰ ਵਾਲਾ ਬਿਲਕੁਲ ਠੀਕ ਹੋ ਗਿਆ। ਫਿਰ ਉਹ ਮੇਰੇ ਨਾਲ ਸੰਬੰਧ ਵੀ ਬਣਾਉਣ ਲੱਗਾ, ਉਸ ਵਿੱਚ ਪੂਰੀ ਪਾਵਰ ਆ ਗਈ ਸੀ ਤੇ ਤਿੰਨ ਕੁ ਮਹੀਨਿਆਂ ਬਾਅਦ ਫਿਰ ਮੈਂ ਪ੍ਰੈਗਨੈਂਟ ਹੋ ਗਈ। ਅਸੀਂ ਸਾਰੇ ਬਹੁਤ ਖੁਸ਼ ਸੀ ਤੇ ਤਾਇਆ ਜੀ ਵੀ ਕਹਿਣ ਲੱਗੇ ਕਿ ਤੁਸੀਂ ਦੋਨੋਂ ਜਾਣੇ ਹੁਣ ਹੁਣ ਉਹਨਾਂ ਗੱਲਾਂ ਨੂੰ ਕੌੜੀਆਂ ਯਾਦਾਂ ਬਣਾ ਕੇ ਆਪਣੇ ਦਿਮਾਗ ਵਿੱਚੋਂ ਕੱਢ ਦਿਓ। ਆਪਾਂ ਉਹਨਾਂ ਗੱਲਾਂ ਦਾ ਕਦੇ ਵੀ ਜ਼ਿਕਰ ਨਹੀਂ ਕਰਾਂਗੇ। ਤੁਸੀਂ ਨਵੇਂ ਸਿਰੇ ਤੋਂ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਕਰੋ। ਅਸੀਂ ਦੋਨੋਂ ਜਾਣੇ ਹੁਣ ਬਹੁਤ ਖੁਸ਼ ਸੀ। ਮੇਰੇ ਘਰ ਫਿਰ ਇੱਕ ਧੀ ਨੇ ਜਨਮ ਲਿਆ, ਜਿਸ ਨੇ ਸਾਡੇ ਘਰ ਨੂੰ ਰੌਣਕ ਅਤੇ ਖੁਸ਼ੀਆਂ ਨਾਲ ਭਰ ਦਿੱਤਾ। ਮੇਰੀ ਕੁੜੀ ਅਜੇ ਢਾਈ ਕੁ ਸਾਲ ਦੀ ਹੋਈ ਤਾਂ ਮੇਰੇ ਘਰ ਇੱਕ ਪੁੱਤਰ ਨੇ ਜਨਮ ਲਿਆ ਸੀ। ਬਹੁਤ ਖੁਸ਼ ਸੀ। ਮੇਰਾ ਘਰ ਵਾਲਾ ਹੁਣ ਮੈਨੂੰ ਬਹੁਤ ਪਿਆਰ ਕਰਦਾ ਸੀ ਤੇ ਮੈਨੂੰ ਸਰੀਰਕ ਸੁੱਖ ਵੀ ਪੂਰਾ ਦਿੰਦਾ ਸੀ। ਮੈਂ ਆਪਣੇ ਸਹੁਰੇ ਘਰ ਵਿੱਚ ਬਹੁਤ ਖੁਸ਼ ਹਾਂ ਤੇ ਪਰਮਾਤਮਾ ਦਾ ਧੰਨਵਾਦ ਕਦੇ ਨਹੀਂ ਕਰਦੀ ਥੱਕਦੀ, ਜਿਨ੍ਹਾਂ ਨੇ ਮੇਰੇ ਉੱਤੇ ਤਾਏ ਦੇ ਰਿਸ਼ਤੇ ਬਾਰੇ ਕਿਸੇ ਨੂੰ ਪਤਾ ਨਹੀਂ ਲੱਗਣ ਦਿੱਤਾ। ਹੁਣ ਅਸੀਂ ਦੋਨੋਂ ਜਾਣੇ ਤਾਇਆ ਜੀ ਦੇ ਵੀ ਬਹੁਤ ਰਿਸਪੈਕਟ ਕਰਦੇ ਹਾਂ, ਕਿਉਂਕਿ ਜੇ ਤਾਇਆ ਚਾਹੁੰਦਾ ਤਾਂ ਉਹ ਮੈਨੂੰ ਹਰ ਰੋਜ਼ ਵਰਤ ਸਕਦਾ ਸੀ, ਪਰ ਤਾਇਆ ਚਾਹੁੰਦਾ ਸੀ ਕਿ ਮੇਰਾ ਘਰ ਵਾਲੇ ਦਾ ਇਲਾਜ ਹੋਵੇ। ਮੇਰੇ ਨਾਲ ਰਲ ਕੇ ਉਹ ਉਸਦਾ ਇਲਾਜ ਕਰਵਾਉਂਦਾ ਸੀ। ਇਹਨੇ ਸਿਰਫ ਮੇਰੀ ਜ਼ਰੂਰਤ ਨੂੰ ਪੂਰਾ ਕੀਤਾ ਸੀ। ਇਸ ਵਿੱਚ ਤਾਏ ਦਾ ਕੋਈ ਕਸੂਰ ਨਹੀਂ ਸੀ, ਕਿਉਂਕਿ ਮੈਂ ਆਪਣੀ ਜ਼ਰੂਰਤ ਨੂੰ ਪੂਰਾ ਕਰਨ ਦੇ ਲਈ ਤਾਏ ਨੂੰ ਇਸਤੇਮਾਲ ਕੀਤਾ ਸੀ ਤੇ ਤਾਏ ਨੇ ਆਪਣੇ ਘਰ ਦੀ ਇੱਜ਼ਤ ਬਚਾਉਣ ਲਈ ਮੇਰੇ ਨਾਲ ਮਿਲ ਕੇ ਮੇਰੀ ਘਰ ਵਾਲੀ ਦਾ ਇਲਾਜ ਕਰਵਾਇਆ ਤੇ ਅੱਜ ਤਾਇਆ ਜੀ ਦਾ ਸਦਕੇ ਅਸੀਂ ਆਪਣੇ ਘਰ ਵਿੱਚ ਹੱਸਦੇ ਵਸਦੇ ਹਾਂ। ਤਾਇਆ ਜੀ ਦਾ ਸਦਕਾ ਹੀ ਸਾਡਾ ਘਰ ਅੱਜ ਵਸ ਰਿਹਾ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਦੇ ਵੀ ਸਾਨੂੰ ਆਪਣੀ ਕੋਈ ਵੀ ਪ੍ਰੋਬਲਮ ਹੋਵੇ, ਉਸ ਨੂੰ ਲੁਕਾ ਕੇ ਨਹੀਂ ਰੱਖਣਾ ਚਾਹੀਦਾ। ਸਾਨੂੰ ਆਪਣੇ ਪਰਿਵਾਰ ਦੇ ਨਾਲ ਸ਼ੇਅਰ ਕਰਨੀ ਚਾਹੀਦੀ ਹੈ, ਕਿਉਂਕਿ ਹਰ ਇੱਕ ਪ੍ਰੋਬਲਮ ਦਾ ਹੱਲ ਜ਼ਰੂਰ ਹੁੰਦਾ। ਇਹੀ ਅੱਜ ਦੀ ਕਹਾਣੀ ਵਿੱਚੋਂ ਸਾਨੂੰ ਸਿੱਖਣ ਨੂੰ ਮਿਲਦਾ।